ਸੂਟ ਬੂਟ ਚਾਹੇ ਲੁਟੇਰਿਆਂ ਦਾ ਮਾਂ ਧੀ ਨੇ ਕੁਟਾਪਾ ਚਾੜ ਦਿੱਤਾ। ਇਸ ਖਬਰ ਦੇ ਅੰਤ ਤੱਕ ਤੁਹਾਨੂੰ ਇੱਕ ਚੀਜ਼ ਦੇ ਉੱਤੇ ਮਾਣ ਵੀ ਜ਼ਰੂਰ ਹੋਏਗਾ, ਉਹ ਤੁਹਾਨੂੰ ਅਖੀਰ ਦੇ ਵਿੱਚ ਹੀ ਦੱਸਾਂਗੇ। ਤੁਹਾਨੂੰ ਪੂਰੇ ਮਾਮਲੇ ਦੇ ਨਾਲ ਹੁਣ ਵਾਕਿਫ ਕਰਵਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਮਾਂ ਧੀ ਤੋਂ ਡਰ ਕੇ ਪੁੱਠੇ ਪੈਰੀ ਲੁਟੇਰੇ ਭੱਜੇ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਦਰਅਸਲ ਵੀਡੀਓ ਇਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਲੁਟੇਰੇ ਜਿਹੜੇ ਸੀ ਪਾਰਸਲ ਦੇਣ ਦੇ ਬਹਾਨੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਉੱਥੇ ਜਦੋਂ ਗੇਟ ਖੜਖੜਾਉਂਦੇ ਨੇ ਤੇ ਅੰਦਰੋਂ ਦੀ ਕੰਮ ਵਾਲੀ ਉਹਨਾਂ ਦੇ ਘਰ ਜਿਹੜੀ ਰਹਿੰਦੀ ਸੀਗੀ, ਉਹ ਕੰਮ ਕਰ ਰਹੀ ਸੀਗੀ ਤੇ ਬਾਹਰ ਆਉਂਦੀ ਹੈ ਤੇ ਉਹਨਾਂ ਨੂੰ ਜਿਹੜਾ ਪਤਾ ਲੱਗਦਾ ਹੈ ਕਿ ਕੰਮ ਵਾਲੀ ਆਈ ਹੈ ਤੇ ਉਸਦੀ ਗਰਦਨ ਦੇ ਉੱਪਰ ਚਾਕੂ ਦੀ ਨੋਕ ਤੇ ਉਸ ਨੂੰ ਧਮਕਾਇਆ ਜਾਂਦਾ ਹੈ। ਉਸ ਨੂੰ ਕਿਹਾ ਜਾਂਦਾ ਹੈ ਪਹਿਲਾਂ ਤਾਂ ਕਿ ਪਾਰਸਲ ਆਇਆ, ਅੰਦਰੋਂ ਦੀ ਜੋ ਲੇਡੀ ਹੈਗੀ ਉਹਨਾਂ ਨੂੰ ਬੁਲਾਇਆ ਜਾਵੇ, ਪਾਰਸਲ ਦੇਣਾ। ਇਹ ਕਿਸ ਮਕਸਦ ਦੇ ਨਾਲ ਆਏ ਸੀਗੇ ਉਹ ਤਾਂ ਤੁਸੀਂ ਦੇਖ ਹੀ ਸਕਦੇ ਹੋ ਇਸ ਤਸਵੀਰ ਦੇ ਵਿੱਚ। ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਿਹੜੇ ਲੁਟੇਰੇ ਆਏ ਸੀ, ਗਰਦਨ ਦੇ ਉੱਤੇ ਚਾਕੂ ਦੀ ਨੋਕ ਰੱਖਦੇ ਨੇ ਕੰਮ ਵਾਲੀ ਦੇ, ਪਰ ਕੰਮ ਵਾਲੀ ਦੀ ਚੀਕ ਸੁਣ ਕੇ ਅੰਦਰੋਂ ਦੀ ਮਾਵਾਂ ਧੀਆਂ ਭੱਜੀਆਂ ਆਉਂਦੀਆਂ ਨੇ ਤੇ ਉਹ ਕਿਸ ਤਰੀਕੇ ਦੇ ਨਾਲ ਕੁਟਾਪਾ ਚਾੜਦੀਆਂ ਨੇ ਇਹ ਤੁਹਾਡੇ ਸਾਹਮਣੇ ਹੈ। ਉਹ ਜਿਹੜਾ ਡਰ ਜਾਂਦਾ ਲੁਟੇਰਾ, ਉਹ ਪੁੱਠੇ ਪੈਰੀ ਬਾਹਰ ਭੱਜ ਜਾਂਦਾ। ਲੇਕਿਨ ਜਦੋਂ ਇਹ ਸਾਰੀ ਚੀਜ਼ਾਂ, ਇਹ ਸਾਰਾ ਜਿਹੜਾ ਮਾਰਪੀਟ ਚੱਲਦੀ ਹੈ, ਉਹ ਸ਼ੋਰ ਦੇ ਨਾਲ ਲੋਕ ਵੀ ਬਾਹਰ ਆਉਂਦੇ ਨੇ ਮਦਦ ਕਰਨ, ਆਪਣੇ ਆਪਣੇ ਘਰਾਂ ਤੋਂ ਮਾਵਾਂ ਧੀਆਂ ਦੀ ਮਦਦ ਕਰਨ ਆਉਂਦੇ ਨੇ। ਦਰਅਸਲ ਅੰਦਰ ਹੀ ਇੱਕ ਹੋਰ ਲੁਟੇਰਾ ਵੀ ਬੈਠਿਆ ਸੀ। ਜਦੋਂ ਪਤਾ ਲੱਗਦਾ ਹੈ ਤੇ ਬਾਹਰ ਲੋਕ ਇਕੱਠੇ ਹੋਏ ਹੁੰਦੇ ਨੇ ਘਰ ਦੇ ਬਾਹਰ, ਤੇ ਅੰਦਰੋਂ ਜਿਹੜਾ ਲੁਟੇਰਾ ਬਾਹਰ ਆਉਂਦਾ ਉਸ ਨੂੰ ਵੀ ਫੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ ਘਰਦਿਆਂ ਦੇ ਵੱਲੋਂ। ਤਾਂ ਮਾਵਾਂ ਧੀਆਂ ਦੀ ਇਸ ਜਿਹੜੀ ਇਹਨਾਂ ਨੇ ਆਪਣਾ ਦਿਮਾਗ ਦੀ ਵਰਤੋਂ ਕੀਤੀ ਹੈ, ਕਿਸ ਤਰੀਕੇ ਦੇ ਨਾਲ ਡਰੀਆਂ ਨਹੀਂ ਮਾਵਾਂ ਧੀਆਂ, ਬਲਕਿ ਕੁਟਾਪਾ ਚਾੜਿਆ ਇਹਨਾਂ ਲੁਟੇਰਿਆਂ ਦਾ। ਮਦਦ ਲਈ ਘਰ ਦੇ ਅੰਦਰ ਵੀ ਲੋਕ ਆਏ ਨੇ, ਕੋਸ਼ਿਸ਼ ਕਰਦੇ ਨੇ ਕਿ ਉਸ ਲੁਟੇਰੇ ਦੇ ਪਿੱਛੇ ਭੱਜ ਸਕਣ, ਪਰ ਗੇਟ ਤੋਂ ਬਾਹਰ ਉਹ ਨਿਕਲ ਜਾਂਦਾ ਹੈ। ਬੇਗਮਪੇਟ ਇਲਾਕੇ ਦੀ ਖਬਰ ਹੈਦਰਾਬਾਦ ਤੋਂ ਸਾਹਮਣੇ ਆ ਰਹੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੁਲਿਸ ਦੇ ਵੱਲੋਂ ਸਨਮਾਨਿਤ ਵੀ ਕੀਤਾ ਜਾਂਦਾ। ਇਹਨਾਂ ਦੀ ਬਹਾਦਰੀ ਦੀ ਜਿਹੜੀ ਮਿਸਾਲ ਕਾਇਮ ਇਹਨਾਂ ਨੇ ਕੀਤੀ ਹੈ ਹਰ ਇੱਕ ਦੇ ਲਈ, ਉਹਨਾਂ ਦੇ ਜਿਹੜਾ ਗਲੇ ਦੇ ਵਿੱਚ ਮਾਲਾ ਪਾਈ ਜਾਂਦੀ ਹੈ, ਪੁਲਿਸ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ। ਤਾਂ ਹੈਰਾਨ ਕਰਦੀ ਖਬਰ ਜਿਹੜੀ ਹੈ, ਹਰ ਕੋਈ ਜਿਹੜੀ ਸੀਸੀਟੀਵੀ ਦੇਖ ਰਿਹਾ ਉਹ ਹੈਰਾਨ ਹੋ ਰਿਹਾ।
కెమెరా బ్యాక్ పెట్టుకున్నాను.
Okay okay.
Back పెట్టుకో, జూమ్ చేసుకో అవసరం.
భయ్యా భయ్యా తమ్ముడికి వెనక.
ਸੂਟ ਬੂਟ ਚਾਹੇ ਲੁਟੇਰਿਆਂ ਦਾ ਮਾਂ ਧੀ ਨੇ ਕੁਟਾਪਾ ਚਾੜ ਦਿੱਤਾ। ਇਸ ਖਬਰ ਦੇ ਅੰਤ ਤੱਕ ਤੁਹਾਨੂੰ ਇੱਕ ਚੀਜ਼ ਦੇ ਉੱਤੇ ਮਾਣ ਵੀ ਜ਼ਰੂਰ ਹੋਏਗਾ, ਉਹ ਤੁਹਾਨੂੰ ਅਖੀਰ ਦੇ ਵਿੱਚ ਹੀ ਦੱਸਾਂਗੇ। ਤੁਹਾਨੂੰ ਪੂਰੇ ਮਾਮਲੇ ਦੇ ਨਾਲ ਹੁਣ ਵਾਕਿਫ ਕਰਵਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਮਾਂ ਧੀ ਤੋਂ ਡਰ ਕੇ ਪੁੱਠੇ ਪੈਰੀ ਲੁਟੇਰੇ ਭੱਜੇ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਦਰਅਸਲ ਵੀਡੀਓ ਇਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਲੁਟੇਰੇ ਜਿਹੜੇ ਸੀ ਪਾਰਸਲ ਦੇਣ ਦੇ ਬਹਾਨੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਉੱਥੇ ਜਦੋਂ ਗੇਟ ਖੜਖੜਾਉਂਦੇ ਖੜਾਉਂਦੇ ਨੇ ਤੇ ਅੰਦਰੋਂ ਦੀ ਕੰਮ ਵਾਲੀ ਉਹਨਾਂ ਦੇ ਘਰ ਜਿਹੜੀ ਰਹਿੰਦੀ ਸੀਗੀ, ਉਹ ਕੰਮ ਕਰ ਰਹੀ ਸੀਗੀ ਤੇ ਬਾਹਰ ਆਉਂਦੀ ਹੈ ਤੇ ਉਹਨਾਂ ਨੂੰ ਜਿਹੜਾ ਹੈ ਪਤਾ ਲੱਗਦਾ ਹੈ ਕਿ ਕੰਮ ਵਾਲੀ ਆਈ ਹੈ ਤੇ ਉਸਦੀ ਗਰਦਨ ਦੇ ਉੱਪਰ ਚਾਕੂ ਦੀ ਨੋਕ ਤੇ ਉਸ ਨੂੰ ਧਮਕਾਇਆ ਜਾਂਦਾ ਹੈ। ਉਸ ਨੂੰ ਕਿਹਾ ਜਾਂਦਾ ਹੈ ਪਹਿਲਾਂ ਤਾਂ ਕਿ ਪਾਰਸਲ ਆਇਆ, ਅੰਦਰੋਂ ਦੀ ਅ, ਜੋ ਲੇਡੀ ਹੈਗੀ ਆ, ਉਹਨਾਂ ਨੂੰ ਬੁਲਾਇਆ ਜਾਵੇ, ਪਾਰਸਲ ਦੇਣਾ ਹੈ। ਇਹ ਕਿਸ ਮਕਸਦ ਦੇ ਨਾਲ ਆਏ ਸੀਗੇ, ਉਹ ਤਾਂ ਤੁਸੀਂ ਦੇਖ ਹੀ ਸਕਦੇ ਹੋ ਇਸ ਤਸਵੀਰ ਦੇ ਵਿੱਚ। ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਿਹੜੇ ਲੁਟੇਰੇ ਆਏ ਸੀ, ਗਰਦਨ ਦੇ ਉੱਤੇ ਚਾਕੂ ਦੀ ਨੋਕ ਰੱਖਦੇ ਨੇ ਕੰਮ ਵਾਲੀ ਦੇ, ਪਰ ਕੰਮ ਵਾਲੀ ਦੀ ਚੀਕ ਸੁਣ ਕੇ ਅੰਦਰੋਂ ਦੀ ਮਾਵਾਂ ਧੀਆਂ ਭੱਜੀਆਂ ਆਉਂਦੀਆਂ ਨੇ ਤੇ ਉਹ ਕਿਸ ਤਰੀਕੇ ਦੇ ਨਾਲ ਕੁਟਾਪਾ ਚਾੜਦੀਆਂ ਨੇ, ਇਹ ਤੁਹਾਡੇ ਸਾਹਮਣੇ ਹੈ। ਉਹ ਜਿਹੜਾ ਡਰ ਜਾਂਦਾ ਲੁਟੇਰਾ, ਉਹ ਪੁੱਠੇ ਪੈਰੀ ਬਾਹਰ ਭੱਜ ਜਾਂਦਾ। ਲੇਕਿਨ ਜਦੋਂ ਇਹ ਸਾਰੀ ਚੀਜ਼ਾਂ, ਇਹ ਸਾਰਾ ਜਿਹੜਾ ਮਾਰਪੀਟ ਚੱਲਦੀ ਹੈ, ਉਹ ਸ਼ੋਰ ਦੇ ਨਾਲ ਲੋਕ ਵੀ ਬਾਹਰ ਆਉਂਦੇ ਨੇ ਮਦਦ ਕਰਨ, ਆਪਣੇ ਆਪਣੇ ਘਰਾਂ ਤੋਂ ਮਾਵਾਂ ਧੀਆਂ ਦੀ ਮਦਦ ਕਰਨ ਆਉਂਦੇ ਨੇ। ਦਰਅਸਲ ਅੰਦਰ ਹੀ ਇੱਕ ਹੋਰ ਲੁਟੇਰਾ ਵੀ ਬੈਠਿਆ ਸੀ। ਜਦੋਂ ਪਤਾ ਲੱਗਦਾ ਹੈ ਤੇ ਬਾਹਰ ਲੋਕ ਇਕੱਠੇ ਹੋਏ ਹੁੰਦੇ ਨੇ ਘਰ ਦੇ ਬਾਹਰ, ਤੇ ਅੰਦਰੋਂ ਜਿਹੜਾ ਲੁਟੇਰਾ ਬਾਹਰ ਆਂਦਾ, ਉਸ ਨੂੰ ਵੀ ਫੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ ਘਰਦਿਆਂ ਦੇ ਵੱਲੋਂ। ਤਾਂ ਮਾਵਾਂ ਧੀਆਂ ਦੀ ਇਸ ਜਿਹੜੀ ਇਹਨਾਂ ਨੇ ਆਪਣਾ ਦਿਮਾਗ ਦੀ ਵਰਤੋਂ ਕੀਤੀ ਹੈ, ਕਿਸ ਤਰੀਕੇ ਦੇ ਨਾਲ ਡਰੀਆਂ ਨਹੀਂ ਮਾਵਾਂ ਧੀਆਂ, ਬਲਕਿ ਕੁਟਾਪਾ ਚਾੜਿਆ ਇਹਨਾਂ ਲੁਟੇਰਿਆਂ ਦਾ। ਮਦਦ ਲਈ ਘਰ ਦੇ ਅੰਦਰ ਵੀ ਲੋਕ ਆਏ ਨੇ, ਕੋਸ਼ਿਸ਼ ਕਰਦੇ ਨੇ ਕਿ ਉਸ ਲੁਟੇਰੇ ਦੇ ਪਿੱਛੇ ਭੱਜ ਸਕਣ, ਪਰ ਗੇਟ ਤੋਂ ਬਾਹਰ ਉਹ ਨਿਕਲ ਜਾਂਦਾ ਹੈ। ਬੇਗਮਪੇਟ ਇਲਾਕੇ ਦੀ ਖਬਰ ਹੈਦਰਾਬਾਦ ਤੋਂ ਸਾਹਮਣੇ ਆ ਰਹੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੁਲਿਸ ਦੇ ਵੱਲੋਂ ਸਨਮਾਨਿਤ ਵੀ ਕੀਤਾ ਜਾਂਦਾ ਹੈ। ਇਹਨਾਂ ਦੀ ਬਹਾਦਰੀ ਦੀ ਜਿਹੜੀ ਮਿਸਾਲ ਕਾਇਮ ਇਹਨਾਂ ਨੇ ਕੀਤੀ ਹੈ ਹਰ ਇੱਕ ਦੇ ਲਈ, ਉਹਨਾਂ ਦੇ ਜਿਹੜਾ ਗਲੇ ਦੇ ਵਿੱਚ ਮਾਲਾ ਪਾਈ ਜਾਂਦੀ ਹੈ, ਪੁਲਿਸ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ। ਤਾਂ ਹੈਰਾਨ ਕਰਦੀ ਖਬਰ ਜਿਹੜੀ ਹੈ, ਹਰ ਕੋਈ ਜਿਹੜੀ ਸੀਸੀਟੀਵੀ ਦੇਖ ਰਿਹਾ ਉਹ ਹੈਰਾਨ ਹੋ ਰਿਹਾ।
కెమెరా బ్యాక్ పెట్టుకున్నాను.
Okay okay.
Camera back పెట్టుకో, జూమ్ చేసుకో అవసరం.
భయ్యా, భయ్యా, తమ్ముడు వెనక.
Right.